ਕਹਾਣੀ ਈਸ਼ਵਰ ਦੇ ਹੋਣ ਦਾ ਪ੍ਰਮਾਣ। ਅਮਰੀਕਾ ਦੇ ਸ਼ਹਿਰ ਡੈਟਰਾਇਟਸ ਵਿੱਚ ਐਡਵਰਡ ਨਾਂ ਦਾ ਇੱਕ ਲੜਕਾ ਰਹਿੰਦਾ ਸੀ। ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਮਾਂ ਐਂਜਲਾ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣਾ ਤੇ ਐਡਵਰਡ ਦਾ ਗੁਜ਼ਾਰਾ ਕਰਦੀ ਸੀ। ਐਡਵਰਡ ਸ਼ਰਮੀਲੇ ਸੁਭਾਅ ਦਾ ਸੀ। ਇੱਕ ਦਿਨ ਵਾਪਸ ਆ ਕੇ ਉਸ ਅਧਿਆਪਕਾ ਵੱਲੋਂ ਦਿੱਤਾ ਗਿਆ ਪੱਤਰ ਮਾਂ ਨੂੰ ਦਿੱਤਾ ਤੇ ਕਿਹਾ, ਇਹ ਅਧਿਆਪਕਾ ਨੇ ਦਿੱਤਾ ਹੈ। ਚਿੱਠੀ ਵਿੱਚ ਕੀ ਲਿਖਿਆ ਸੀ, ਉਹ ਸੱਚ ਮਾਂ ਨੇ ਛੁਪਾ ਲਿਆ। ਐਂਜਲਾ ਨੇ ਕਿਹਾ, ਬੇਟਾ, ਇਸ ਵਿੱਚ ਲਿਖਿਆ ਕਿ ਐਡਵਰਡ ਬਹੁਤ ਹੁਸ਼ਿਆਰ ਹੈ, ਪਰ ਸਾਡੇ ਕੋਲ ਇਸ ਨੂੰ ਪੜ੍ਹਾਉਣ ਲਈ ਲਾਇਕ ਅਧਿਆਪਕ ਨਹੀਂ ਹਨ। ਇਸ ਲਈ ਇਸ ਨੂੰ ਕਿਸੇ ਹੋਰ ਸਕੂਲ ਵਿੱਚ ਭੇਜ ਦਿਓ। ਐਡਵਰਡ ਨੂੰ ਸਕੂਲ ਛੁੱਟ ਜਾਣ ਦਾ ਦੁੱਖ ਤਾਂ ਹੋਇਆ, ਪਰ ਉਸ ਦਾ ਮਨ ਆਤਮ ਵਿਸ਼ਵਾਸ ਨਾਲ ਭਰ ਗਿਆ। ਮਾਂ ਨੇ ਉਸ ਦਾ ਦਾਖਲਾ ਦੂਸਰੇ ਸਕੂਲ ਵਿੱਚ ਕਰਵਾ ਦਿੱਤਾ। ਐਡਵਰਡ ਨੇ ਖੂਬ ਮਿਹਨਤ ਕਰਕੇ ਪੜ੍ਹਾਈ ਕੀਤੀ, ਸਫਲ ਉੱਦਮੀ ਬਣ ਗਿਆ। ਐਡਵਰਡ ਦੀ ਮਾਂ ਬਿਮਾਰੀ ਕਾਰਨ ਇੱਕ ਦਿਨ ਚੱਲ ਵਸੀ। ਇੱਕ ਦਿਨ ਉਸ ਦੀ ਨਜ਼ਰ ਪੁਰਾਣੀ ਚਿੱਠੀ 'ਤੇ ਪਈ ਜੋ ਅਧਿਆਪਕਾ ਨੇ ਉਸ ਨੂੰ ਦਿੱਤੀ ਸੀ, ਤਾਂ ਉਸ ਵਿੱਚ ਅਧਿਆਪਕਾ ਨੇ ਲਿਖਿਆ ਸੀ, ਤੁਹਾਡਾ ਬੇਟਾ ਕਮਜ਼ੋਰ ਹੈ, ਇਸ ਦੀ ਬੁੱਧੀ ਵਿਕਸਿਤ ਨਹੀਂ ਹੋਈ, ਅਸੀਂ ਇਸ ਨੂੰ ਇੱਥੇ ਪੜ੍ਹਾ ਨਹੀਂ ਸਕਦੇ। ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਮਾਂ ਨੇ ਕਿਵੇਂ ਉਸ ਦੀ ਜ਼ਿੰਦਗੀ ਬਦਲ ਦਿੱਤੀ ਸੀ। ਉਸ ਦੇ ਮੂੰਹੋਂ ਅਚਾਨਕ ਹੀ ਨਿਕਲ ਗਿਆ ਕਿ ਈਸ਼ਵਰ ਦੇ ਹੋਣ ਦਾ ਸਭ ਤੋਂ ਵੱਡਾ ਪ੍ਰਮਾਣ ਕਿ ਹਰ ਵਿਅਕਤੀ ਕੋਲ ਇੱਕ ਮਾਂ ਹੈ। ਧੰਨਵਾਦ ਦੋਸਤੋ।